ਕਹਿੰਦੇ ਇੱਕ ਵਾਰ ਦੀ ਗੱਲ ਹੈ, ਇੱਕ ਵਿਅਕਤੀ ਚਾਹੁੰਦੇ ਹੋਏ ਵੀ ਆਪਣੇ ਬੁਰੇ ਗੁਣਾਂ ਨੂੰ ਕਾਬੂ ਨਾ ਕਰ ਸਕਿਆ। ਇੱਕ ਦਿਨ ਸੰਤ ਫ਼ਰੀਦ ਜੀ ਉਸਦੇ ਪਿੰਡ ਆਏ। ਉਸਨੇ ਉਹਨਾਂ ਨੂੰ ਆਪਣੀ ਸਮੱਸਿਆ ਬਾਰੇ ਦੱਸਿਆ। ਫ਼ਰੀਦ ਜੀ ਨੇ ਕਿਹਾ, ਸਿਰਫ਼ ਦ੍ਰਿੜ ਇਰਾਦੇ ਨਾਲ ਹੀ ਕੋਈ ਮਾੜੇ ਗੁਣਾਂ ਤੋਂ ਛੁਟਕਾਰਾ ਪਾ ਸਕਦਾ ਹੈ। ਜੇ ਤੁਸੀਂ ਆਪਣੀ ਇੱਛਾ ਨੂੰ ਮਜ਼ਬੂਤ ਕਰੋਗੇ ਤਾਂ ਤੁਸੀਂ ਆਪਣੇ ਦੋਸ਼ਾਂ ਤੋਂ ਮੁਕਤ ਹੋ ਜਾਵੋਗੇ। ਉਹ ਵਿਅਕਤੀ ਕੋਸ਼ਿਸ਼ ਕਰਕੇ ਥੱਕ ਗਿਆ, ਪਰ ਸਫਲ ਨਾ ਹੋਇਆ। ਉਹ ਫਿਰ ਫ਼ਰੀਦ ਜੀ ਕੋਲ ਚਲਾ ਗਿਆ। ਫ਼ਰੀਦ ਜੀ ਨੇ ਪਹਿਲਾਂ ਉਸਦੇ ਮੱਥੇ ਦੀਆਂ ਰੇਖਾਵਾਂ ਨੂੰ ਦੇਖਣ ਦਾ ਨਾਟਕ ਕੀਤਾ, ਫਿਰ ਬੋਲੇ, "ਓ, ਤੁਹਾਡੀ ਜ਼ਿੰਦਗੀ ਦੇ ਸਿਰਫ਼ ਚਾਲੀ ਦਿਨ ਹੀ ਬਾਕੀ ਬਚੇ ਹਨ। ਜੇਕਰ ਤੁਸੀਂ ਇਹਨਾਂ ਬਾਕੀ ਦਿਨਾਂ 'ਚ ਆਪਣੇ ਬੁਰੇ ਗੁਣਾਂ ਨੂੰ ਤਿਆਗ ਦਿਓਗੇ ਤਾਂ ਤੁਹਾਨੂੰ ਮੁਕਤੀ ਮਿਲੇਗੀ।" ਇਹ ਸੁਣ ਕੇ ਆਦਮੀ ਪਰੇਸ਼ਾਨ ਹੋ ਗਿਆ। ਕਿਸੇ ਤਰ੍ਹਾਂ ਉਹ ਘਰ ਪਹੁੰਚਿਆ ਤੇ ਮਾੜੇ ਕਰਮ ਤਾਂ ਦੂਰ, ਉਹ ਖਾਣਾ ਪੀਣਾ ਵੀ ਭੁੱਲ ਗਿਆ। ਉਹ ਹਰ ਪਲ ਪਰਮਾਤਮਾ ਨੂੰ ਯਾਦ ਕਰਦਾ ਰਿਹਾ। ਉਸਨੇ ਇੱਕ ਵੀ ਗਲਤ ਕੰਮ ਨਹੀਂ ਕੀਤਾ। ਚਾਲੀ ਦਿਨਾਂ ਬਾਅਦ ਉਹ ਫ਼ਰੀਦ ਜੀ ਕੋਲ ਗਿਆ। ਫ਼ਰੀਦ ਜੀ ਨੇ ਪੁੱਛਿਆ, ਇਹਨਾਂ ਦਿਨਾਂ 'ਚ ਤੁਸੀਂ ਕਿੰਨੇ ਗਲਤ ਕੰਮ ਕੀਤੇ? ਆਦਮੀ ਨੇ ਜਵਾਬ ਦਿੱਤਾ, ਮੈਂ ਕੀ ਕਰਦਾ, ਮੈਂ ਤਾਂ ਹਰ ਸਮੇਂ ਬਸ ਰੱਬ ਨੂੰ ਹੀ ਯਾਦ ਕਰਦਾ ਰਿਹਾ। ਸੰਤ ਫ਼ਰੀਦ ਜੀ ਮੁਸਕਰਾਉਂਦੇ ਹੋਏ ਕਹੇ, ਜਾਓ, ਹੁਣ ਤੁਸੀਂ ਪੂਰੀ ਤਰ੍ਹਾਂ ਸੁਰੱਖਿਅਤ ਹੋ। ਤੁਸੀਂ ਇੱਕ ਚੰਗੇ ਇਨਸਾਨ ਬਣ ਗਏ ਹੋ। ਜੋ ਵਿਅਕਤੀ ਹਰ ਸਮੇਂ ਮੌਤ ਨੂੰ ਧਿਆਨ 'ਚ ਰੱਖ ਕੇ ਆਪਣਾ ਜੀਵਨ ਬਤੀਤ ਕਰਦਾ ਹੈ, ਉਹ ਇੱਕ ਚੰਗਾ ਵਿਅਕਤੀ ਬਣ ਜਾਂਦਾ ਹੈ।